ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕਾ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਅਵਸਰ ਆਪਣਾ ਬੁਝੈ ਨਾ ਇਆਨਾ, ਮਾਇਆ ਮੋਹ ਰੰਗ ਲਪਟਾਨਾ। ਰਹਾਉ। ਲੋਭ ਲਹਿਰ ਕਉ ਬਿਗਸ ਫੂਲ ਬੈਠਾ, ਸਾਧ ਜਨਾ ਕਾ ਦਰਸ਼ਨ ਡੀਠਾ, ਕਬਹੂ ਨ ਸਮਝੈ ਅਗਿਆਨ ਗਵਾਰਾ। ਬਹੁਰ ਬਹੁਰ ਲਪਟਿਓ ਜੰਜਾਰਾ। ਰਹਾਉ। ਬਿਖੈ ਨਾਦ ਕਰਨ ਸੁਣ ਭੀਨਾ, ਹਰ ਜਸ ਸੁਨਤ ਆਲਸ ਮਨ ਕੀਨਾ। ਦ੍ਰਿਸ਼ਟ ਨ ਪੀਖ ਨਾਹੀ ਰੇ ਪੀਖਤ ਅੰਧੇ, ਛੋੜ ਜਾਹੀ ਝੂਠੇ ਸਭ ਧੰਦੇ। ਰਹਾਉ। ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ ਮੋਹਿ ਸਾਧ ਸੰਗ ਦੀਜੈ। ਤਉ ਕਛ ਪਾਈਐ ਜੋ ਹੋਈਐ ਰੇਨਾ, ਜਿਸੇ ਬੁਝਾਏ ਤਿਸ ਨਾਮ ਲੈਨਾ। ਤਉ ਕਛ ਪਾਈਐ ਜੋ ਹੋਈਐ ਰੇਨਾ, ਜਿਸੇ ਬੁਝਾਏ ਤਿਸ ਨਾਮ ਲੈਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਅਠੱਤੀ ਤੇ ਸੱਤ ਸੌ ਉਨਤਾਲੀ ਅੰਗ ਦੇ ਉੱਤੇ ਸੁਭਾਏਮਾਨ, ਸੂਹੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰਵਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਸੂਹੀ ਰਾਗ ਦੇ ਵਿੱਚ ਸੁਭਾਏਮਾਨ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ?
ਮੂਰਖ ਬੰਦੇ ਦੀਆਂ ਨਿਸ਼ਾਨੀਆਂ ਇਸ ਸ਼ਬਦ ਦੇ ਰਾਹੀਂ ਦੱਸ ਰਹੇ ਹੈ ਕਿ ਇਹਨੂੰ ਮੂਰਖ ਕਿਹਾ ਜਾਂਦਾ ਜਿਹੜਾ ਆਹ ਕੰਮ ਕਰਦਾ। ਕਹਿੰਦੇ ਕਿਹੜੇ ਕਿਹੜੇ ਕੰਮਾਂ ਦੀ ਗੱਲ ਕਰ ਰਹੇ ਆ ਜਿਹੜੇ ਮੂਰਖ ਕਰਦੇ ਆ। ਬੁਰੇ ਕਾਮ ਕੋ ਊਠ ਖਲੋਇਆ। ਕਹਿੰਦੇ ਜਦੋਂ ਬੁਰਾ ਕੰਮ ਕਰਨਾ ਨਾ, ਉਦੋਂ ਜਿਹੜੇ ਮੂਰਖ ਲੋਕ ਨੇ ਉਹ ਉੱਠ ਕੇ ਭੱਜਦੇ ਆ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਕਹਿੰਦੇ ਜਿਹੜੇ ਮੂਰਖ ਬੰਦੇ ਆ ਨਾ ਜੀ, ਕਹਿੰਦੇ ਉਹ ਜਦੋਂ ਨਾਮ ਦਾ ਵੇਲ ਹੋਇਆ ਉਦੋਂ ਉਹਨਾਂ ਨੇ ਰਜਾਈ ਦੱਬ ਲਈ ਕਿ ਹੁਣ ਨਹੀਂ ਉੱਠਣਾ। ਜਿਨ੍ਹਾਂ ਨੂੰ ਸਮਝ ਪੈਗੀ ਉਹ ਸਵੇਰੇ ਉੱਠ ਕੇ ਗੁਰਦੁਆਰਾ ਸਾਹਿਬ ਆਏ ਮੱਥਾ ਟੇਕਣ ਵਾਸਤੇ, ਜਿਨ੍ਹਾਂ ਨੂੰ ਸਮਝ ਪੈਗੀ। ਤੇ ਜਿਨ੍ਹਾਂ ਨੂੰ ਸਮਝ ਨਹੀਂ ਪਈ, ਜਿਹੜੇ ਨੂੰ ਮੂਰਖ ਕਿਹਾ ਗੁਰੂ ਸਾਹਿਬ ਨੇ, ਮੂਰਖ ਉਹ ਨਹੀਂ ਹੁੰਦਾ ਜਿਹੜਾ ਲੜਦਾ ਫਿਰੇ ਲੋਕਾਂ ਦੇ ਨਾਲ। ਅਸਲ ਦੇ ਵਿੱਚ ਮੂਰਖ ਗੁਰੂ ਸਾਹਿਬ ਨੇ ਕਿਹਾ, ਮੂਰਖਾਂ ਸਿਰ ਮੂਰਖ ਹੈ ਜੇ ਮੰਨੈ ਨਾਹੀ ਨਾਉ। ਕਹਿੰਦੇ ਜਿਹੜਾ ਪਰਮਾਤਮਾ ਦੇ ਨਾਮ ਨੂੰ ਮੰਨਦਾ ਨਹੀਂ ਨਾ, ਅਸਲ ਦੇ ਵਿੱਚ ਉਹ ਮੂਰਖ ਹੈ। ਨਾਮ ਕੀ ਵੇਲਾ ਪੈ ਪੈ ਸੋਇਆ। ਕਹਿੰਦੇ ਜਦੋਂ ਨਾਮ ਦਾ ਵੇਲਾ ਹੋਇਆ ਉਦੋਂ ਸੌਂ ਗਿਆ ਲੰਬੀਆਂ ਤਾਣ ਕੇ। ਗੁਰੂ ਸਾਹਿਬ ਨੇ ਕਿਹਾ ਇੱਕ ਵਾਰੀ ਤੇ ਇੱਕ ਦਿਨ ਤੇ ਤੈਨੂੰ ਸੌਣਾ ਪੈਣਾ, ਹੁਣ ਤੇ ਜਾਗ ਲੈ, ਅਵਸਰ ਆਪਣਾ ਬੁੱਝੇ ਨਾ ਇਆਨਾ। ਕਹਿੰਦੇ ਆ ਮਨੁੱਖਾ ਸਰੀਰ ਇਹ ਸਾਨੂੰ ਮਿਲਿਆ, ਇਹ ਪਰਮਾਤਮਾ ਨੂੰ ਮਿਲਣ ਦਾ ਸਮਾਂ ਹੈ, ਅਵਸਰ ਆਪਣਾ ਬੁੱਝੇ ਨਾ ਇਆਨਾ। ਕਹਿੰਦੇ ਮੂਰਖ ਬੰਦਾ ਇਹ ਨਹੀਂ ਸਮਝਦਾ ਕਿ ਆ ਸਰੀਰ ਮੈਨੂੰ ਮਿਲਿਆ, ਆ ਇੱਕ ਮੌਕਾ ਮਿਲਿਆ ਮੈਨੂੰ ਪਰਮਾਤਮਾ ਨੂੰ ਮਿਲਣ ਦਾ। ਪਰ ਕਹਿੰਦੇ ਉਹ ਕਾਹ ਚ ਮਸਤ ਹੋ ਗਏ, ਮਾਇਆ ਮੋਹ ਰੰਗ ਲਪਟਾਨਾ। ਕਹਿੰਦੇ ਉਹ ਮਾਇਆ ਦੇ ਰੰਗ 'ਚ ਰੰਗੇ ਗਏ। ਕਿਹੜੇ? ਜਿਹੜੇ ਮੂਰਖ ਇਨਸਾਨ ਸਨ। ਪੈਸਾ ਮਾੜਾ ਨਹੀਂ ਹੁੰਦਾ, ਆਪਣੇ ਕੰਮਕਾਰ ਕਰਨੇ ਮਾੜੇ ਨਹੀਂ ਹੁੰਦੇ, ਪਰ ਗੁਰੂ ਸਾਹਿਬ ਕਹਿੰਦੇ ਨਾਲ ਨਾਲ ਉਸ ਪਰਮਾਤਮਾ ਨੂੰ ਵੀ ਤੇ ਚੇਤਾ ਰੱਖੋ ਨਾ। ਜੇ ਪਰਮਾਤਮਾ ਦੀ ਯਾਦ ਹੀ ਨਹੀਂ ਤੁਹਾਡੇ ਅੰਦਰ, ਕਹਿੰਦੇ ਫਿਰ ਉਹ ਕੰਮਕਾਰ ਕਰਿਆਂ ਦਾ ਉਹਨਾਂ ਦਾ ਕੀ ਫਾਇਦਾ। ਕਹਿੰਦੇ ਰਹਾਉ ਲੋਭ ਲਹਿਰ ਕੋ ਬਿਗਸ ਫੂਲ ਬੈਠਾ। ਬਿਗਸ ਦਾ ਭਾਵ ਹੁੰਦਾ ਖੁਸ਼ੀ। ਕਹਿੰਦੇ ਜਦੋਂ ਲੋਭੀ ਹੋ ਜਾਂਦਾ ਨਾ ਬੰਦਾ, ਲੋਭ ਪੈਸਾ ਆਉਣ ਲੱਗ ਜਾਂਦਾ, ਫਿਰ ਉਹਨੂੰ ਵੇਖ ਵੇਖ ਕੇ ਬਹੁਤ ਖੁਸ਼ ਹੁੰਦਾ, ਫਿਰ ਫੁੱਲ ਫੁੱਲ ਕੇ ਬੈਠਦਾ। ਕਹਿੰਦੇ ਲੋਭ ਲਹਿਰ ਕੋ ਬਿਗਸ ਫੂਲ ਬੈਠਾ, ਕਹਿੰਦੇ ਉਹ ਫਿਰ ਫੁੱਲ ਫੁੱਲ ਕੇ ਬੈਠਦਾ। ਸਾਧ ਜਨਾਂ ਕਾ ਦਰਸ਼ਨ ਡੀਠਾ। ਕਹਿੰਦੇ ਉਹ ਫਿਰ ਜਿਹੜੇ ਮੂਰਖ ਇਨਸਾਨ ਹੁੰਦੇ ਉਹ ਸਾਧ ਜਨਾਂ ਦਾ ਦਰਸ਼ਨ ਉਹ ਨਹੀਂ ਕਰਦੇ, ਉਹਨਾਂ ਦਾ ਦਰਸ਼ਨ। ਇੱਥੇ ਅਸੀਂ ਆਉਨੇ ਆ ਨਾ ਗੁਰਦੁਆਰਾ ਸਾਹਿਬ, ਆ ਪੈਂਤੀ ਛੱਤੀ ਮਹਾਂਪੁਰਸ਼ਾਂ ਦੀ ਬਾਣੀ ਹੈ ਜਿਹੜੇ ਅਸੀਂ ਇਹਦੇ ਦਰਸ਼ਨ ਕਰਨ ਵਾਸਤੇ ਆਉਣਾ। ਇਹ ਸਾਡੇ ਵਾਸਤੇ ਸਭ ਤੋਂ ਵੱਡੇ ਸਾਧੂ ਨੇ ਜੀ, ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ, ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਦੱਸਿਆ। ਇਹ ਸਾਧ ਜਨਾਂ ਦਾ ਦਰਸ਼ਨ ਕਰਨ ਵਾਸਤੇ ਅਸੀਂ ਆਉਨੇ ਆ। ਕਹਿੰਦੇ ਜਿਹੜੇ ਟੁੱਟ ਜਾਂਦੇ ਆ ਨਾ ਗੁਰੂ ਨਾਲੋਂ, ਉਹ ਸਾਧ ਜਨਾਂ ਕਾ ਦਰਸ਼ਨ ਡੀਠਾ। ਕਹਿੰਦੇ ਉਹ ਫਿਰ ਰੱਬ ਦੇ ਪਿਆਰਿਆਂ ਦੇ ਦਰਸ਼ਨ ਕਰਨੇ ਵੀ ਚੰਗਾ ਨਹੀਂ ਸਮਝਦੇ। ਕਬਹੂ ਨਾ ਸਮਝੈ ਅਗਿਆਨ ਗਵਾਰਾ। ਜਿਸ ਬੰਦੇ ਦੇ ਅੰਦਰ ਪਰਮਾਤਮਾ ਰੂਪੀ ਗਿਆਨ ਨਹੀਂ ਨਾ ਹੈ, ਉਹਨੂੰ ਜਿੰਨਾ ਮਰਜ਼ੀ ਸਮਝਾਈ ਜਾਓ, ਜਿੰਨਾ ਮਰਜ਼ੀ ਸਮਝਾਈ ਜਾਓ, ਉਹਨੇ ਨਹੀਂ ਸਮਝਣਾ। ਕਹਿੰਦੇ ਗਵਾਰਾ ਦਾ ਭਾਵ ਹੁੰਦਾ ਮੂਰਖ। ਕਬਹੂ ਨਾ ਸਮਝੈ ਅਗਿਆਨ ਗਵਾਰਾ। ਕਹਿੰਦੇ ਉਹਨੂੰ ਜਿੰਨਾ ਮਰਜ਼ੀ ਸਮਝਾਈ ਜਾਓ, ਜਿੰਨਾ ਮਰਜ਼ੀ ਸਮਝਾਈ ਜਾਓ, ਜਿਹੜਾ ਪਰਮਾਤਮਾ ਨਾਲੋਂ ਟੁੱਟ ਗਿਆ, ਗੁਰੂ ਨਾਲੋਂ ਟੁੱਟ ਗਿਆ, ਕਹਿੰਦੇ ਉਹਨੇ ਨਹੀਂ ਸਮਝਣਾ ਫਿਰ। ਬਹੁਰ ਬਹੁਰ ਲਪਟਿਓ ਜੰਜਾਰਾ। ਕਹਿੰਦੇ ਉਹ ਮੁੜ ਮੁੜ ਕੇ ਮੁੜ ਮੁੜ ਕੇ ਇਹੀ ਆ ਜੰਜਾਲਾਂ ਦੇ ਵਿੱਚ ਫਸਦਾ ਰਹਿੰਦਾ। ਜਿਵੇਂ ਗੁਰੂ ਸਾਹਿਬ ਨੇ ਕਿਹਾ ਨਾ ਕਿ ਆ ਜਿਹੜੇ ਅਸੀਂ ਕੰਮਕਾਰ ਕਰਦੇ ਆ ਪਰਮਾਤਮਾ ਤੋਂ ਬਿਨਾਂ, ਇਹ ਕਹਿੰਦੇ ਸਾਨੂੰ ਜੰਜੀਰਾਂ ਪੈ ਰਹੀਆਂ ਨੇ। ਇਹ ਜੰਜੀਰਾਂ ਦੇ ਵਿੱਚ ਅਸੀਂ ਜਕੜੇ ਜਾ ਰਹੇ ਹਾਂ। ਜੇ ਅਸੀਂ ਨਾਲ ਨਾਲ ਪਰਮਾਤਮਾ ਨੂੰ ਚੇਤੇ ਕਰਦੇ ਰਵਾਂਗੇ ਨਾ, ਕਹਿੰਦੇ ਇਹ ਜੰਜੀਰਾਂ ਤੋਂ ਆਜ਼ਾਦ ਹੋ ਜਾਵਾਂਗੇ, ਇਹ ਜੰਜੀਰਾਂ ਤੋਂ ਆਜ਼ਾਦ ਹੋ ਜਾਵਾਂਗੇ। ਰਹਾਓ ਬਿਖੈ ਨਾਦ ਕਰਨ ਸੁਣ ਭੀਨਾ। ਕਹਿੰਦੇ ਜਿਹੜੇ ਬਿਖੈ ਦਾ ਭਾਵ ਹੁੰਦਾ ਜ਼ਹਿਰ, ਬਿਖੇ ਦਾ ਭਾਵ ਹੁੰਦਾ ਮਾੜੇ, ਨਾਦ ਦਾ ਭਾਵ ਹੁੰਦਾ ਸ਼ਬਦ ਜਿਹੜਾ ਕੋਈ ਆਵਾਜ਼ ਆ ਰਹੀ ਹੋਵੇ। ਕਰਨ ਸੁਣ ਭੀਨਾ, ਕਰਨ ਕਹਿੰਦੇ ਕੰਨਾਂ ਨੂੰ। ਕਹਿੰਦੇ ਜਿਹੜੇ ਮਾੜੇ ਗੀਤ, ਮਾੜੇ ਬੋਲ ਸਾਡੇ ਕੰਨਾਂ 'ਚ ਪੈਂਦੇ ਆ ਨਾ, ਉਹਨਾਂ ਦਾ ਕਹਿੰਦੇ ਰਸ ਬਹੁਤ ਆਉਂਦਾ। ਸੁਣ ਭੀਨਾ, ਕਹਿੰਦੇ ਸੁਣ ਸੁਣ ਕੇ ਬਹੁਤ ਖੁਸ਼ ਹੁੰਦੇ ਆ ਲੋਕ ਮਾੜੇ ਗੀਤ ਸੁਣ ਸੁਣ ਕੇ। ਪਰ ਗੁਰੂ ਸਾਹਿਬ ਕਹਿੰਦੇ ਆ, ਮੇਰੇ ਮੋਹਨ ਸਰਬਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਕਹਿੰਦੇ ਮੇਰੇ ਕੰਨਾਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਕਿਰਪਾ ਰੱਖਿਓ, ਆ ਮਾੜੇ ਗੀਤ ਮੇਰੇ ਕੰਨਾਂ 'ਚ ਪੈਣ ਨਾ। ਜੇ ਮੇਰੇ ਕੰਨਾਂ 'ਚ ਪਵੇ ਤਾਂ ਗੁਰੂ ਦਾ ਸ਼ਬਦ, ਗੁਰੂ ਦੀ ਗੁਰਬਾਣੀ ਮੇਰੇ ਕੰਨਾਂ 'ਚ ਪਵੇ। ਗੁਰੂ ਸਾਹਿਬ ਕਹਿੰਦੇ ਬਿਖੈ ਨਾਦ ਕਰਨ ਸੁਣ ਭੀਨਾ। ਕਹਿੰਦੇ ਉਹ ਮਾੜੇ ਗੀਤ ਸੁਣ ਸੁਣ ਕੇ ਬਹੁਤ ਖੁਸ਼ ਹੁੰਦੇ ਆ ਕੰਨ। ਜਿਵੇਂ ਭਾਈ ਗੁਰਦਾਸ ਸਾਹਿਬ ਕਹਿੰਦੇ ਆ ਨਾ ਕਿ ਅੱਖੀਂ ਵੇਖ ਨ ਰੱਜੀਆਂ ਬਹੁ ਰੰਗ ਤਮਾਸ਼ੇ। ਕਹਿੰਦੇ ਜਿਹੜੀਆਂ ਅੱਖਾਂ ਨੇ ਉਹ ਸੰਸਾਰ ਦੇ ਰੰਗ ਤਮਾਸ਼ੇ ਵੇਖ ਵੇਖ ਕੇ ਰੱਜਦੀਆਂ ਨੇ ਕਦੇ। ਅੱਖੀਂ ਵੇਖ ਨ ਰੱਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਕਹਿੰਦੇ ਕਿਸੇ ਦੀ ਨਿੰਦਿਆ ਤੇ ਆਪਣੀ ਉਸਤਤ ਸੁਣ ਸੁਣ ਕੇ ਆ ਕੰਨ ਨਹੀਂ ਰੱਜਦੇ। ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸਵਾਸੇ। ਕਹਿੰਦੇ ਨੱਕ ਵੀ ਸੁਗੰਧੀਆਂ ਲੈ ਲੈ ਕੇ ਕਦੇ ਨਹੀਂ ਰੱਜਦਾ। ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ। ਕਹਿੰਦੇ ਕੋਈ ਬੰਦਾ ਰੱਜ ਕੇ ਜਿਉ ਵੀ ਨਹੀਂ ਸਕਿਆ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਐ, ਵੇਖੈ ਨਾਦ ਕਰਨ ਸੁਣ ਭੀਨਾ, ਹਰ ਜਸ ਸੁਨਤ ਆਲਸ ਮਨ ਕੀਨਾ। ਕਹਿੰਦੇ ਜਦੋਂ ਪਰਮਾਤਮਾ ਦਾ ਜਸ ਹੋ ਰਿਹਾ ਹੋਵੇ ਨਾ, ਹਰ ਜਸ ਸੁਨਤ ਆਲਸ ਮਨ ਕੀਨਾ, ਕਹਿੰਦੇ ਉਦੋਂ ਬੰਦੇ ਦੇ ਵਿੱਚ ਆਲਸ ਆ ਜਾਂਦਾ ਹੈ, ਉਦੋਂ ਸੁਸਤੀ ਪੈ ਜਾਂਦੀ ਹੈ। ਕਈ ਵਾਰੀ ਕਿਹਾ ਜਾਂਦਾ ਨਾ ਬੋਲੋ ਵਾਹਿਗੁਰੂ, ਆਵਾਜ਼ ਹੀ ਨਹੀਂ ਆਉਂਦੀ। ਕਹਿੰਦੇ ਜਦੋਂ ਗੰਦੇ ਗੀਤ ਚੱਲ ਰਹੇ ਐ ਉੱਥੇ ਇੰਨੀ ਆਵਾਜ਼ ਕਿ ਉਹ ਕਹਿੰਦਾ ਮੇਰੀ ਆਵਾਜ਼ ਸੁਣੇ, ਉਹ ਕਹਿੰਦਾ ਮੇਰੀ ਸੁਣੇ। ਇੱਥੇ ਗੁਰੂ ਸਾਹਿਬ ਇਹੀ ਗੱਲ ਸਮਝਾ ਰਹੇ ਐ ਕਿ ਜਿਹੜੇ ਮੂਰਖ ਇਨਸਾਨ ਨੇ ਨਾ, ਹਰ ਜਸ ਸੁਨਤ ਆਲਸ ਮਨ ਕੀਨਾ, ਕਹਿੰਦੇ ਉਹਨਾਂ ਦੇ ਅੰਦਰ ਆਲਸ ਆ ਜਾਂਦਾ ਹੈ। ਜਦੋਂ ਪਰਮਾਤਮਾ ਦਾ ਜਸ ਹੋ ਰਿਹਾ ਹੋਵੇ ਨਾ, ਉਦੋਂ ਉਹਨਾਂ ਦੇ ਅੰਦਰ ਆਲਸ ਆ ਜਾਂਦਾ ਹੈ। ਆ ਥੋੜੇ ਜਿਹੇ ਆ ਜਿਹੜੇ ਗੁਰਦੁਆਰੇ ਗੁਰੂ ਦੇ ਦਰ ਤੇ ਆਉਂਦੇ ਆ, ਜਿਨ੍ਹਾਂ ਦੇ ਅੰਦਰ ਆਲਸ ਨਹੀਂ, ਜਿਨ੍ਹਾਂ ਦੇ ਅੰਦਰ ਪਿਆਰ ਜਾਗ ਗਿਆ। ਜਿਹੜੇ ਗੁਰੂ ਦੇ ਦਰ ਤੇ ਆਏ ਉਹਨਾਂ ਦੇ ਅੰਦਰ ਪਿਆਰ ਜਾਗਿਆ, ਪਿਆਰ ਦੇ ਕਰਕੇ ਆਏ ਨੇ ਇੱਥੇ। ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ। ਕਹਿੰਦੇ ਮੂਰਖ ਅਗਿਆਨੀ ਬੰਦੇ ਸਮਝ ਲੈ ਦੁਨੀਆ ਕਿਹੜੇ ਰਸਤੇ ਤੇ ਤੁਰੀ ਹੋਈ ਹੈ। ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ, ਛੋੜ ਜਾਹੇ ਝੂਠੇ ਸਭ ਧੰਦੇ। ਕਹਿੰਦੇ ਆ ਝੂਠੇ ਧੰਦੇ ਜਿਹੜੇ ਐ ਇੱਥੇ ਹੀ ਛੱਡ ਦੇਣੇ ਐ ਤੇ ਨਾਲ ਤੇ ਪ੍ਰਮਾਤਮਾ ਦਾ ਨਾਮ ਹੀ ਜਾਣਾ। ਛੋੜ ਜਾਹੇ ਝੂਠੇ ਸਭ ਧੰਦੇ। ਰਹਾਓ, ਰਹਾਓ ਦਾ ਭਾਵ ਕਿ ਪ੍ਰਮਾਤਮਾ ਦਾ ਨਾਮ ਜਿਹੜਾ ਹੈ ਇਹਨੂੰ ਰੁਕ ਕੇ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਇਸ ਸ਼ਬਦ ਦੇ ਵਿੱਚ ਚਾਰ ਰਹਾਓ ਆਏ ਹੈ ਜੀ। ਰਹਾਓ ਚਾਰ ਆਏ ਹੈ ਕਿ ਰੁਕਣਾ ਹੈ, ਚੰਗੀ ਤਰ੍ਹਾਂ ਸਮਝਣਾ ਹੈ ਸ਼ਬਦ ਨੂੰ। ਕਹੋ ਨਾਨਕ ਪ੍ਰਭ ਬਖਸ਼ ਕਰੀਜੈ। ਸੱਚੇ ਪਾਤਸ਼ਾਹ ਅਸੀਂ ਤੇਰੇ ਦਰ ਤੇ ਆਏ ਹਾਂ, ਸਾਡੇ ਤੇ ਬਖਸ਼ਿਸ਼ ਰੱਖਿਓ।
ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਮੇਰੇ ਤੇ ਸਿਰ ਤੇ ਹੱਥ ਰੱਖਿਓ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਕਹਿੰਦੇ ਜਿਸ ਬੰਦੇ ਦੇ ਸਿਰ ਤੇ ਪ੍ਰਮਾਤਮਾ ਦਾ ਹੱਥ ਹੋਵੇ ਨਾ, ਉਹ ਕਹਿੰਦੇ ਕਿਸੇ ਦੇ ਪ੍ਰਤੀ ਹੰਕਾਰ ਦੇ ਬੋਲ ਨਹੀਂ ਬੋਲਦਾ। ਆਪਣੇ ਵਰਗਿਆਂ ਕੋਲ ਚਾਰ ਪੈਸੇ ਆ ਜਾਣ, ਬੰਦਾ ਹੰਕਾਰੀ ਹੋ ਜਾਂਦਾ ਕਿ ਮੇਰੇ ਵਰਗਾ ਤੇ ਦੁਨੀਆ 'ਚ ਨਹੀਂ ਹੈ ਕੋਈ, ਐਦਾਂ ਹੀ ਕਹਿਣ ਲੱਗ ਜਾਂਦੇ ਆ। ਪਰ ਗੁਰੂ ਸਾਹਿਬ ਕਹਿੰਦੇ ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਮੇਰੇ ਤੇ ਵੀ ਕਿਰਪਾ ਰੱਖਿਓ ਸੱਚੇ ਪਾਤਸ਼ਾਹ ਜੀ। ਕਰ ਕਿਰਪਾ ਮੋਹਿ ਸਾਧ ਸੰਗ ਦੀਜੈ। ਸੱਚੇ ਪਾਤਸ਼ਾਹ ਜੀ ਮੇਰੇ ਤੇ ਕਿਰਪਾ ਰੱਖਿਓ, ਜਿਵੇਂ ਅੱਜ ਸਾਧ ਸੰਗਤ 'ਚ ਬੈਠੇ ਆ, ਇਸੇ ਤਰ੍ਹਾਂ ਹੀ ਸਾਨੂੰ ਸੰਗਤ ਦੇ ਵਿੱਚ ਬਿਠਾ ਕੇ ਰੱਖਿਓ। ਸੰਗਤ ਕਿਹਨੂੰ ਕਹਿੰਦੇ ਆ? ਚਾਹੇ ਦੋ ਇਨਸਾਨ ਹੋਣ, ਚਾਹੇ ਸੌ ਇਨਸਾਨ ਹੋਵੇ, ਕਹਿੰਦੇ ਜਿਹੜੇ ਪ੍ਰਮਾਤਮਾ ਦੀ ਗੱਲ ਹੋ ਰਹੀ ਹੈ ਜਿੱਥੇ, ਉਹਨੂੰ ਅਸਲ 'ਚ ਸਤ ਸੰਗਤ ਕਿਹਾ ਜਾਂਦਾ ਹੈ। ਆਹ ਸਤ ਸੰਗਤ ਹੋ ਰਹੀ ਹੈ ਜਿੱਥੇ ਆਪਾਂ ਸਾਰੇ ਰਲ ਮਿਲ ਕੇ ਬੈਠੇ ਆ। ਤਉ ਕਿਛ ਪਾਈਐ ਜੋ ਹੋਈਐ ਰੇਨਾ। ਕਹਿੰਦੇ ਅਸਲ ਦੇ ਵਿੱਚ ਪਰਮਾਤਮਾ ਨੂੰ ਤਾਂ ਪਾਇਆ ਜਾਣਾ ਜੇ ਗੁਰਮੁਖਾਂ ਦੀ ਚਰਨ ਧੂੜ ਬਣਾਂਗੇ। ਰੇਨਾ ਦਾ ਭਾਵ ਹੁੰਦਾ ਚਰਨ ਧੂੜ। ਤਉ ਕਿਛ ਪਾਈਐ ਜਾਂ ਹੋਈਐ ਰੇਨਾ, ਜਿਸੇ ਬੁਝਾਏ ਤਿਸ ਨਾਮ ਲੈਣਾ। ਕਹਿੰਦੇ ਜਿਸ ਦੇ ਉੱਤੇ ਸੱਚੇ ਪਾਤਸ਼ਾਹ ਤੇਰੀ ਕਿਰਪਾ ਹੋ ਜੇ, ਉਹਨੂੰ ਤੂੰ ਆਪਣੇ ਨਾਲ ਜੋੜ ਲੈਣਾ। ਜਿਹਦੇ ਤੇ ਕਿਰਪਾ ਨਹੀਂ ਹੋਈ, ਉਹ ਫਿਰ ਦਰ ਦਰ ਤੇ ਫਿਰਦੇ ਨੇ ਭਟਕਦੇ। ਇੱਥੇ ਗੁਰੂ ਸਾਹਿਬ ਕਹਿੰਦੇ ਤਉ ਕਿਛ ਪਾਈਐ ਜੋ ਹੋਈਐ ਰੇਨਾ, ਜਿਸੇ ਬੁਝਾਏ ਤਿਸ ਨਾਮ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।